ਸਤਿ ਸ਼੍ਰੀ ਅਕਾਲ ਜੀ ਗੁਰਬਾਣੀ ਦੇ ਮਹਾਵਾਕ ਅਨੁਸਾਰ ਪਵਨ ਗੁਰੂ ਪਾਣੀ ਪਿਤਾ ਮਾਤਾ ਤਰਤਮ ਹਤ ਸਾਰੇ ਗ੍ਰਹਾਂ ਵਿੱਚੋਂ ਧਰਤੀ ਹੀ ਇੱਕ ਅਜਿਹਾ ਗ੍ਰਹਿ ਹੈ ਜਿਸ ਉੱਪਰ ਜੀਵਨ ਸੰਭਵ ਹੈ ਜਿਸ ਉੱਪਰ ਹਵਾ ਪਾਣੀ ਮੌਜੂਦ ਹੈ ਸਵੇਰ ਦੀ ਸਵਾ ਵਿੱਚ ਜਦੋਂ ਵੀ ਅਸੀਂ ਬੱਚਿਆਂ ਨੂੰ ਰੁੱਖਾਂ ਬਾਰੇ ਬੋਲਣ ਲਈ ਕਹਿੰਦੇ ਹਾਂ ਤਾਂ ਉਹਨਾਂ ਦਾ ਪਹਿਲਾ ਵਾਕ ਹੁੰਦਾ ਹੈ ਕਿ ਰੁੱਖ ਸਾਨੂੰ ਆਕਸੀਜਨ ਦਿੰਦੇ ਹਨ ਰੁੱਖ ਸਾਨੂੰ ਫਲ ਫੁੱਲ ਅਤੇ ਬਲਾਂ ਲਈ ਲੱਕੜ ਦਿੰਦੇ ਹਨ ਰੁੱਖ ਸਾਨੂੰ ਸੋਹਣੇ ਫਰਨੀਚਰ ਲਈ ਵੀ ਲੱਕੜ ਦਿੰਦੇ ਹਨ ਤਾਂ ਅੱਜ ਅਸੀਂ ਉਹਨਾਂ ਪੌਦਿਆਂ ਬਾਰੇ ਗੱਲ ਕਰਾਂਗੇ ਜੋ ਸਾਨੂੰ ਆਕਸੀਜਨ ਦਿੰਦੇ ਹਨ ਜਿਸ ਤਰ੍ਹਾਂ ਸਨੇਕ ਪਲਾਂਟ ਐਲੋਵੇਰਾ ਰੇਕਾ ਪਲਾਂਟ ਅਤੇ ਮਨੀ ਪਲਾਂਟ ਇਹ ਕੁਝ ਅਜਿਹੇ ਪੌਦੇ ਹਨ ਜੋ ਬਹੁਤ ਜ਼ਿਆਦਾ ਮਾਤਰਾ ਵਿੱਚ ਆਕਸੀਜਨ ਦਿੰਦੇ ਹਨ ਇਹਨਾਂ ਤੋਂ ਬਿਨਾ ਨਿੰਮ ਵੀ ਹਵਾ ਨੂੰ ਸ਼ੁੱਧ ਕਰਦੇ ਹਨ। ਪੁਰਾਣੇ ਸਮਿਆਂ ਦੇ ਵਿੱਚ ਬੋਹੜ, ਪੀਪਲ ਆਦ ਰੁੱਖਾਂ ਉੱਪਰ ਕੁੜੀਆਂ ਪਿੰਗਾ ਝੂੜਦੀਆਂ ਸਨ ਅਤੇ ਪਿੰਡਾਂ ਵਿੱਚ ਸਾਥ ਲੱਗਦੀ ਸੀ। ਜਿੱਥੇ ਬਜ਼ੁਰਗ ਇਕੱਠੇ ਬੈਠਦੇ ਸਨ ਅਤੇ ਜ਼ਿੰਦਗੀ ਦੇ ਤਜਰਬੇ ਸਾਂਝੇ ਕਰਦੇ ਸਨ। WhatsApp ਦੀ ਇੱਕ ਤਸਵੀਰ ਅਨੁਸਾਰ ਇੱਕ ਰੁੱਖ ਇੱਕ AC ਦੇ ਬਰਾਬਰ ਹੈ। ਅੱਜ ਅਸੀਂ AC ਵਾਲੇ ਕਮਰੇ ਵਿੱਚ ਬੰਦ ਹੋ ਗਏ ਹਾਂ। ਅਤੇ ਕੁਦਰਤੀ ਤਾਜ਼ੀ ਹਵਾ ਤੋਂ ਵਾਂਝੇ ਹੋ ਗਏ ਹਾਂ ਆਉ ਰੁੱਖ ਲਗਾਈਏ ਅਤੇ ਪੰਛੀਆਂ ਦੇ ਘਰ ਬਚਾਈਏ ਧੰਨਵਾਦ